ਜਿਹੜੇ ਅੱਜ ਤੁਸੀਂ ਅਰਦਾਸ ਵਿੱਚ ਸ਼ਬਦ ਪੜ੍ਹਦੇ ਹੋ ਨਾ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਪਰ ਧਰਮ ਨਹੀਂ ਹਾਰਿਆ। ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ, ਬੋਲੋ ਜੀ ਵਾਹਿਗੁਰੂ। ਪਿਆਰਿਓ, ਜੇ ਅੱਜ ਸਾਡੇ ਕੋਲ ਗੁਰਦੁਆਰੇ ਨੇ ਤੇ ਇਹ ਗੁਰਦੁਆਰੇ ਗੁਰੂ ਕੇ ਸਿੱਖਾਂ ਨੇ ਖੂਨ ਡੋਲ੍ਹ ਕੇ, ਸ਼ਹਾਦਤ ਦੇ ਜਾਮ ਪੀ ਕੇ ਸਾਨੂੰ ਦਿੱਤੇ ਨੇ। ਪਰ ਅੱਜ ਮਾਰਿਓ ਧਿਆਨ, ਕਿਤੇ ਅੱਜ ਤਾਂ ਨਹੀਂ ਪ੍ਰਬੰਧ ਦੇ ਸੁਧਾਰ ਦੀ ਜ਼ਰੂਰਤ? ਅੱਜ ਵੀ ਜ਼ਰੂਰਤ ਹੈ। ਵੇਖਣਾ ਪੈਣਾ ਤੁਹਾਨੂੰ। ਜਦੋਂ ਗ੍ਰੰਥੀ ਰੱਖਿਆ ਜਾਂਦਾ ਹੈ ਤੇ ਪੁੱਛਿਆ ਜਾਂਦਾ ਹੈ, ਤੈਨੂੰ ਪਾਠ ਆਉਂਦਾ ਹੈ, kirtan ਆਉਂਦਾ ਹੈ, gurbani ਬਾਰੇ ਪਤਾ ਹੈ? ਪਰ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਚ ਆਉਂਦੇ ਨੇ, ਕਦੀ ਉਹਨਾਂ ਦੀ ਕਿਸੇ ਨੇ ਕੋਈ ਇੰਟਰਵਿਊ ਲਈ ਕਿ ਭਾਈ ਬਾਣੀ ਆਉਂਦੀ ਹੈ, ਸਿੱਖ ਰਹਿਤ ਮਰਿਆਦਾ ਬਾਰੇ ਪਤਾ ਹੈ, ਕੋਈ ਨਸ਼ਾ ਤਾਂ ਨਹੀਂ ਪੀਂਦਾ? ਇਦਾਂ ਦੇ ਹਾਲਾਤ ਨੇ। ਗ੍ਰੰਥੀ ਸਿੰਘ ਏਡੇ ਜੀਵਨ ਵਾਲਾ ਗੁਰਦੁਆਰੇ ਤੇ ਕਮੇਟੀ ਵਿੱਚ ਨਸ਼ਾ ਪੀਣ ਵਾਲਾ। ਅੱਛਾ, ਜੇ ਕਿਤੇ ਗ੍ਰੰਥੀ ਸਿੰਘ ਨੇ ਮੰਨ ਲਓ ਨਸ਼ੇ ਦੇ ਉਲਟ ਬੋਲ ਦਿੱਤਾ, ਉਹਨੂੰ ਨਾਲ ਹੀ ਕਹਿਣ ਲੱਗ ਪੈਂਦੇ ਆ, ਭਾਈ ਸਾਹਿਬ ਜੀ, ਨਾਮ ਜਪਾਇਆ ਕਰੋ, ਨਾਮ, ਤੁਸੀਂ ਇਦਾਂ ਦੇ ਸ਼ਬਦ ਨਾ ਬੋਲਿਆ ਕਰੋ। ਤਾਂਹੀਓ ਤੁਸੀਂ ਵੇਖੋ ਗੁਰਦੁਆਰੇ ਸਤਿਨਾਮ ਵਾਹਿਗੁਰੂ ਹੀ ਹੋਣ ਡਿਆ ਵੀ ਨਾ ਕਿਸੇ ਨੂੰ ਬੁਰਾ ਲੱਗੇ, ਨਾ ਕਿਸੇ ਨੂੰ ਮਾੜਾ ਲੱਗੇ, ਸਾਰੇ ਕਹੀ ਜਾਓ। ਜਿਹੜਾ ਸਮੈਕ ਵੇਚਦਾ ਉਹ ਵੀ 2 ਘੰਟੇ ਸਤਿਨਾਮ ਵਾਹਿਗੁਰੂ ਕਹਿ ਸਕਦਾ, ਜਿਹੜਾ ਭੁੱਕੀ ਵੇਚਦਾ ਉਹ ਵੀ ਕਹਿੰਦਾ ਅੱਧਾ ਘੰਟਾ ਸਤਿਨਾਮ ਵਾਹਿਗੁਰੂ ਕਹਿ ਲਓ, ਜਿਹੜਾ ਦੁੱਧ 'ਚ ਪਾਣੀ ਪੀਂਦਾ ਕਹਿੰਦਾ ਉਹ ਵੀ ਸਤਿਨਾਮ ਵਾਹਿਗੁਰੂ ਕਹਿ ਲਓ। ਜੇ ਬਾਣੀ ਦੀ vichar ਹੋਊਗੀ ਵੀ ਆਹ ਕੰਮ ਛੱਡਣੇ ਆ ਤੇ ਆਹ ਕੰਮ ਗ੍ਰਹਿਣ ਕਰਨੇ ਆ, ਉਹ ਕਹੇਗਾ ਬਾਣੀ ਦੀ vichar ਕਰੋ, ਮਾੜੀਆਂ ਆਦਤਾਂ ਛੱਡੋ, ਸੱਚੀ ਸੁੱਚੀ ਕਿਰਤ ਕਰੋ। ਜੇ ਆਪਣੇ ਜੀਵਨ ਨੂੰ ਤਬਦੀਲ ਕਰਨਾ ਚਾਹੁੰਦੇ ਹੋ, ਕੁਝ ਛੱਡਣਾ ਪੈਣਾ, ਕੁਝ ਗ੍ਰਹਿਣ ਕਰਨਾ ਪੈਣਾ। ਜੇ ਉਸ ਸਮੇਂ ਮਹੰਤਾਂ ਨੇ ਗੁਰਦੁਆਰਿਆਂ ਤੇ ਕਬਜ਼ਾ ਕੀਤਾ ਸੀ, ਤੇ ਅੱਜ ਵੀ ਮਾਰਿਓ ਧਿਆਨ ਆਪੋ ਆਪਣੇ ਇਲਾਕਿਆਂ ਵਿੱਚ ਕਿ ਕੀ ਸਾਡੇ ਗੁਰਦੁਆਰਿਆਂ ਵਿੱਚ ਉਦਾਂ ਦਾ ਪ੍ਰਬੰਧ ਹੈ? ਸਾਡੇ ਕੋਲ ਬਾਣੀ ਪੜ੍ਹਨ ਵਾਲੇ ਗੁਰੂ ਕੇ ਪਿਆਰੇ ਹੈਗੇ ਨੇ? ਕੋਈ ਨਸ਼ੇ ਤੇ ਨਹੀਂ ਕਰਦਾ? ਅੱਜ ਤਾਂ ਹਾਲਾਤ ਇੱਥੋਂ ਤੱਕ ਬਣ ਗਏ, ਜਦੋਂ ਵੋਟਾਂ ਪੈਂਦੀਆਂ ਨੇ, ਪਹਿਲੀ ਗੱਲ ਤਾਂ ਵੋਟ ਸਿਸਟਮ ਵੀ ਅੰਗਰੇਜ਼ਾਂ ਦਿੱਤਾ ਸੀ ਸਾਨੂੰ। ਸਾਡੇ ਇਲੈਕਸ਼ਨ ਨਹੀਂ ਸੀ, ਸਾਡੇ ਸਿਲੈਕਸ਼ਨ ਸੀ। ਤੁਸੀਂ ਵੇਖਿਓ, ਸਾਡੇ ਇਲੈਕਸ਼ਨ, ਇਹ ਇਲੈਕਸ਼ਨ ਸਿਸਟਮ ਵੀ ਗੋਰਿਆਂ ਦਿੱਤਾ ਹੈ। ਉਹਨਾਂ ਨੂੰ ਪਤਾ ਸੀ ਜਿਹੜਾ ਵੱਧ ਵੋਟਾਂ ਪਾਏਗਾ ਉਹ ਗੁਰਦੁਆਰੇ ਦਾ ਆਗੂ ਬਣ ਜੂ। ਤੇ ਧਾਰਮਿਕ ਸਥਾਨਾਂ ਤੇ ਗੁਰਦੁਆਰਿਆਂ ਦੀ ਸੇਵਾ ਸੰਭਾਲਣ ਲਈ ਨਸ਼ੇ ਵਰਤਾਏ ਜਾ ਰਹੇ ਨੇ। ਲੋਕ ਤਾਂ ਪੋਲੀਟੀਕਲ ਵੋਟਾਂ ਵੇਲੇ ਨਸ਼ੇ ਵਰਤਾਉਂਦੇ ਨੇ, ਗੁਰਦੁਆਰਿਆਂ ਦੀਆਂ ਵੋਟਾਂ ਵੇਲੇ ਵੀ ਨਸ਼ੇ ਵਰਤਾਏ ਜਾਂਦੇ ਨੇ। ਅੱਛਾ, ਗਾਤਰੇ ਵੀ ਪਾਏ ਹੁੰਦੇ ਨੇ, ਸ਼ਰਾਬਾਂ ਦੀਆਂ ਪੇਟੀਆਂ ਵੰਡ ਕੇ ਆਉਂਦੇ ਨੇ, ਫਿਰ ਉਹੋ ਹੀ ਬੋਲ ਰਹੇ ਹੁੰਦੇ ਨੇ। ਪਤਾ ਨਹੀਂ ਸਾਡੀ ਨੌਜਵਾਨੀ ਨੂੰ ਕੀ ਹੋ ਗਿਆ, sikhi ਕਿਹੜੇ ਬੰਨੇ ਜਾ ਰਹੀ ਆ। ਵੇਖਣ ਦੀ ਲੋੜ ਇਹ ਹੈ ਕਿ ਅੱਜ ਸਾਨੂੰ ਆਪਣੇ ਘਰ ਤੋਂ ਗੱਲ ਸ਼ੁਰੂਆਤ ਕਰਨੀ ਪੈਣੀ ਹੈ। ਜੇ ਇਦਾਂ ਦੇ ਸਮਾਗਮ ਤੁਸੀਂ ਕਰ ਰਹੇ ਹੋ ਤੇ ਇਹਨਾਂ ਸਮਾਗਮਾਂ ਦਾ ਇੱਕੋ ਹੀ ਆਪਣੀ ਜ਼ਿੰਦਗੀ 'ਚ ਪ੍ਰਣ ਕਰੋ ਕਿ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜਾਂ ਤੇ ਨਾ ਨਸ਼ਾ ਕਿਸੇ ਦੇ ਘਰ ਜਾ ਕੇ ਪੀਓ ਤੇ ਨਾ ਨਸ਼ਾ ਕਿਸੇ ਨੂੰ ਪਿਆਓ। ਦਿਲੋਂ ਆਵਾਜ਼ ਕਿੰਨੀ ਢਿੱਲੀ ਹੈ ਨਾ, ਕਿਉਂਕਿ ਪਤਾ ਵਾ ਵੀ ਨਹੀਂ ਭਾਈ, ਇਹ ਕੰਮ ਥੋੜ੍ਹਾ ਜਿਹਾ ਸਾਨੂੰ ਔਖਾ ਲੱਗਦਾ। ਤੋ ਇਸ ਕਰਕੇ ਮੇਰੀ ਬੇਨਤੀ ਆ, ਵੇਖੋ ਸਮਾਗਮ ਕਰਾਉਣ ਦੇ ਤਾਂ ਹੀ ਫਾਇਦੇ ਆ। ਨਸ਼ਿਆਂ ਤੋਂ ਦੂਰ ਰਹੋ, ਮਾੜੀਆਂ ਆਦਤਾਂ ਇਹ ਜੀਵਨ ਨੂੰ ਤਬਾਹ ਕਰਦੀਆਂ ਨੇ, ਨਸ਼ਿਆਂ ਨੇ ਤਾਂ। ਅੱਛਾ, ਇੱਕ ਬੇਨਤੀ ਹੋਰ ਕਰਾਂ, ਆਪਾਂ ਨੂੰ ਲੱਗਦਾ ਨਾ ਪੰਜਾਬ 'ਚ ਨਸ਼ਾ ਹੈ, ਨਸ਼ਾ ਵਿਦੇਸ਼ਾਂ 'ਚ ਵੀ ਬਹੁਤ ਹੈ। ਵਿਦੇਸ਼ਾਂ 'ਚ ਹੈ ਨਹੀਂ? ਆਪਣੇ ਬੱਚਿਆਂ ਨੂੰ ਪੁੱਛੋ, ਜਿਹੜੇ ਤੁਹਾਡੇ ਬੱਚੇ ਵਿਦੇਸ਼ ਰਹਿੰਦੇ ਆ, ਨਸ਼ਾ ਤਾਂ ਉੱਥੇ ਵੀ ਬਹੁਤ ਹੈ। ਜਿਹਨੇ ਆਪਣੇ ਆਪ ਨੂੰ ਬਚਾਉਣਾ, ਉਹਨੇ ਪੰਜਾਬ 'ਚ ਰਹਿ ਕੇ ਵੀ ਬਚਾ ਲੈਣਾ ਹੈ।